ਨਿੰਗਸ ਸਿੰਘ ਨਾਲ ਬਹੁਤ ਜਿਆਦਾ ੱਤਕਾ ਹੋਇਆ ਦਸਤਾਰਾਂ ਲਾਈਆਂ ਮੈਂ ਤੁਹਾਨੂੰ ਦੱਸਦਾ ਥੋੜਾ ਜਿਹਾ ਜਦੋਂ ਕਿਸੇ ਨਾਲ ਜ਼ੁਲਮ ਹੁੰਦਾ ਹੈ ਅੰਨਾ ਜ਼ੁਲਮ ਹੁੰਦਾ ਹੈ ਦੇਖਦੇ ਆਂ ਤਾਂ ਯਾਰਾ ਮੇਰੇ ਤਾਂ ਗੱਲ ਲੱਗ ਜਾਂਦੀ ਹੈ ਪਤਾ ਨਹੀਂ ਭਾਈ ਮੇਰੇ ਨਾਲ ਹੋਇਆ ਮੇਰੇ ਆਪ ਦੇ ਨਾਲ ਖੁਦੋਂਵੇਂ ਜਿਵੇਂ ਹੋਇਆ ਪਰ ਉਹ ਤੇ ਲੋਕਾਂ ਨੂੰ ਅਸਰ ਨਹੀਂ ਪੈਂਦਾ ਬਹੁਤੇ ਲੋਕਾਂ ਨੂੰ ਦੇਖ ਕੇ ਅਸਰ ਨਹੀਂ ਪੈਂਦਾ ਮੇਰੇ ਨਾਲ ਤਾਂ ਆਪ ਦੇ ਨਾਲ ਹੋਇਆ ਮੈਂ ਅੱਜ ਸਵੇਰੇ ਸਵੇਰੇ ਵੀਡੀਓ ਦੇਖ ਰਿਆ ਸੀ ਉਹ ਵੀਡੀਓ ਨੰਗੀ ਜਲੰਧਰ ਦੀ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਬਣੋ ਵਾਹਿਗੁਰੂ ਜੀ ਦਾ ਖਾਲਸਾ ਜੁੜੇ ਰਹੋ ਗੱਲਾਂ ਬਹੁਤ ਜ਼ਰੂਰੀ ਨੇ ਕੱਲ ਫੇਰ ਸਿੱਖ ਕੌਮ ਨਾਲ ਗੁਰੂ ਦੇ ਸਿੰਘਾਂ ਨਾਲ ਢਿੰਗ ਸਿੰਘਾਂ ਨਾਲ ਬਹੁਤ ਜ਼ਿਆਦਾ ੱਤਕਾ ਹੋਇਆ ਦਸਤਾਰਾਂ ਲਾਈਆਂ ਮੈਂ ਤੁਹਾਨੂੰ ਦੱਸਦਾ ਥੋੜਾ ਜਿਹਾ 2 ਮਿੰਟ ਰੁਕ ਲੋ ਪਹਿਲਾਂ ਤਾਂ ਸਾਰੀ ਸਿੱਖ ਕੌਮ ਨੂੰ ਅੱਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੀਆਂ ਤਲਵਾਰਾਂ ਕਿਰਪਾਨਾਂ ਪਾਈਆਂ ਸੀ ਸਾਨੂੰ ਜੰਗਾਂ ਯੁੱਧਾਂ ਮਲ ਯੁੱਧਾਂ ਸਿੱਖ ਕੌਮ 'ਚ ਵੀ ਆਪਣਾ ਜੁੱਧਾਂ ਬੰਨੀ ਆਏ ਸੀ ਆਪਣੀ ਸਿੱਖ ਕੌਮ ਛੇਵੇਂ ਪਾਤਸ਼ਾਹ ਦਾ ਜਨਮ ਲੈ ਜਿਨ੍ਹਾਂ ਨੇ ਸਿੱਖਾਂ ਨੂੰ ਪੂਰਾ ਮੀਰੀ-ਪੀਰੀ ਦਾ ਵਰਪਾਨਾ ਪਾਈਆਂ ਸੀ ਸਾਰਿਆਂ ਨੂੰ ਵਧਾਈ ਹੁਣ ਗੱਲ ਆਏ ਆ ਬਾਈ ਜਦੋਂ ਕਿਸੇ ਨਾਲ ਜ਼ੁਲਮ ਹੁੰਦਾ ਅੰਨਾ ਜ਼ੁਲਮ ਹੁੰਦਾ ਦੇਖਦੇ ਆ ਤਾਂ ਯਾਰਾ ਮੇਰੇ ਤਾਂ ਗੱਲ ਲੱਗ ਜਾਂਦੀ ਹੈ ਪਤਾ ਨਹੀਂ ਭਾਈ ਮੇਰੇ ਨਾਲ ਹੋਇਆ ਮੇਰੇ ਆਪ ਦੇ ਨਾਲ ਖੁਦੋਂਵੇਂ ਜਿਵੇਂ ਹੋਇਆ ਪਰ ਉਹ ਤੇ ਲੋਕਾਂ ਨੂੰ ਅਸਰ ਨਹੀਂ ਪੈਂਦਾ ਬਹੁਤੇ ਲੋਕਾਂ ਨੂੰ ਦੇਖ ਕੇ ਅਸਰ ਨਹੀਂ ਪੈਂਦਾ ਮੇਰੇ ਨਾਲ ਤਾਂ ਆਪਦੇ ਨਾਲ ਹੋਇਆ ਮੈਂ ਅੱਜ ਸਵੇਰੇ ਸਵੇਰੇ ਵੀਡੀਓ ਦੇਖ ਰਿਹਾ ਸੀ ਉਹ ਵੀਡੀਓ ਨੰਗੀ ਜਲੰਧਰ ਦੀ ਨਿੰਗ ਸਿੰਘਾਂ ਨੇ ਠੇਕੇ ਮੂਹਰੇ ਲਿਖ ਕੇ ਲਾ ਰੱਖਿਆ ਲੋਕਾਂ ਨੇ ਬੁਲਾਏ ਹੋਣਗੇ ਵੀ ਭਾਈ ਇੱਥੇ ਸ਼ਰਾਬ ਨਹੀਂ ਪੀਣੀ ਇੱਥੇ ਸ਼ਰਾਬ ਨਹੀਂ ਪੀਣੀ ਠੇਕੇ ਮੂਹਰੇ ਉਹਨਾਂ ਨੂੰ ਲਿਖ ਕੇ ਲਾ ਲਿਆ ਸ਼ਾਂਤ ਵੀ ਵੀ ਉਹਦੇ ਸ਼ਰਾਬ ਨਹੀਂ ਪੀਣੀ ਲੋਕਾਂ ਨੇ ਕਿਹਾ ਉਹ ਆਣੀਆਂ ਮੰਨਣੇ ਨੇ ਪੁਲਿਸ ਆਉਂਦੀ ਐ ਉਹ ਵੀਡੀਓ ਚ ਉਹਨਾਂ ਨੂੰ ਘੋਪਾ ਮਾਰੀ ਆ ਜਾਂਦੀਆਂ ਛੋਟੇ ਛੋਟੇ ਭਜੰਗੀ ਹੁੰਦੇ ਨੇ 12-12 ਸਾਲਾਂ ਦੇ ਉਹਨਾਂ ਨੂੰ ਫੜ ਕੇ ਤੂੰ ਐ ਜਾਂਦਾ ਉੱਥੇ ਕੋਈ ਆਮ ਸਿੱਖ ਖੜਾ ਹੁੰਦਾ ਜਿਹੜਾ ਦੇਖ ਕੇ ਜ਼ੁਲਮ ਵਿਚਾਰਾ ਮੇਰੇ ਵਰਗਾ ਵੀ ਤੁਸੀਂ ਕਿਉਂ ਜ਼ੁਲਮ ਕਰਦੇ ਹੋ ਹਾ ਦਾ ਨਾਰਾ ਮਾਰਦਾ ਉਹਦੇ ਵੀ ਲੱਪੜ ਮਾਰੇ ਜਾਂਦੇ ਨੇ ਇੱਕ ਮੋਨੇ ਪੁਲਿਸ ਵਾਲੇ ਬੜਿਓ ਹਨਾ ਉਹਦੀ ਦਸਤਾਰ ਵੀ ਲਾਹੀਆ ਤੈਨੂੰ ਫੜ ਫੜ ਕੇ ਤੂੰ ਐ ਜਾਂਦਾ ਉਹ ਨਿੰਗ ਸਗਾ ਚੀਕ ਚੀਕ ਕੇ ਕਹਿੰਦਾ ੱੱਕਾ ਕਰ ਰਹੇ ਨੇ ੱੱਕਾ ਕਰ ਰਹੇ ਨੇ ਪਰ ਉਹ ਦੇਖ ਕੇ ਯਾਰ ਦਿਲ ਚਾਂ ਅੱਗ ਲੱਗਦੀ ਐ ਵੀ ਅਰੇ ਇਹ ਐ ਮੈਂ ਆਪਣੇ ਨਾਲ ਵੀ ਐਂ ਹੁਣ ਤੁਸੀਂ ਸਾਰਿਆਂ ਦੇਖਿਆ ਪਰ ਆਪਾਂ ਸੋਚਿਆ ਸੀ ਆਪਾਂ ਇਹਨਾਂ ਦਾ ਕੋਸਲ ਕਰਾਂਗੇ ਪਰ ਤੁਹਾਨੂੰ ਪਤਾ ਕੀ ਹੱਲ ਕਰੀਏ ਆਪਦੀ ਮਾਰ ਜਾਂਦੇ ਨੇ ਗਦਾਰੀਆਂ ਕਰ ਜਾਂਦੇ ਨੇ ਕਈ ਲੋਕ ਹਨਾ ਕੀ ਕਰੀਏ ਜੇ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਹੋਰ ਹਿੰਮਤ ਹੀ ਨਹੀਂ ਹੈ ਕਿਸੇ ਦੀ ਸਿੱਖ ਸਿੱਖ ਦਾ ਦੁਸ਼ਮਣ ਆ ਹੁਣ ਤੂੰ ਇੱਥੋਂ ਹੀ ਲਾ ਲੋ ਆਪਣੀ ਆਵਾਜ਼ ਨੂੰ ਦੱਬ ਰਹੇ ਨੇ ਆਪਾਂ ਅੱਜ ਤੁਸੀਂ 6 ਪਤਾ ਸਤ ਕਾ ਬੰਦੇ ਲਾਈਵ ਜੁੜਦੇ ਹੋ ਮੈਨੂੰ ਤਾਂ ਇੰਨੇ ਕੀ ਦਿਨੇ ਹੋਗੇ ਇੰਨੇ ਕੀ ਹੋਣਗੇ ਹਨਾ ਵੀਡੀਓ ਨਾਲ ਨਾਲ ਦੇ ਆਪਣੀ ਆਪ ਦੇ ਬੰਦੇ ਤਿਆਰ ਕਰਕੇ ਛੱਡ ਦਿੰਦੇ ਨੇ ਗਰਾਉਂਡ ਨਾਲ ਝੂਠ ਮੂਠ ਮਾਰ ਕੇ ਉਹ ਲਹਿਰ ਨੂੰ ਖਰਾਬ ਕਰਨ ਲਈ ਲਹਿਰ ਤੇ ਪ੍ਰਭਾਵ ਪਾਉਣ ਲਈ ਉਹਨਾਂ ਨੂੰ ਬਥੇਰਾ ਇਹ ਹਾਈਪ ਦੇ ਦਿੰਦੇ ਨੇ ਚਲੋ ਕੋਈ ਗੱਲ ਨਹੀਂ ਆਪਾਂ ਲੜਦੇ ਰਹਿਣਾ ਜੁਲਮ ਹੋਇਆ ਹਾਂਜੀ ਖਾਲਸਾ ਜੀ ਵੈਰ ਨਹੀਂ ਖਾਲਸਾ ਬੈਰ ਵੀ ਫਤਿਹ ਸਿੱਖਾਂ ਕੋਈ ਗੋਲਿਆ ਆਓ ਬਾਈ ਉਹ ਗੱਲ ਆਏ ਆ ਭਾਈ ਬੀ ਯਾਰ ਜਦੋਂ ਕਿਤੇ ਆਏ ੱਤਕਾ ਹੁੰਦਾ ਕਿਤੇ ਜ਼ੁਲਮ ਹੁੰਦਾ ਤਾਂ ਸਭ ਨੂੰ ਬੋਲਣ ਦਾ ਫਰਜ਼ ਆ ਉਹ ਨਿੰਗਾਂ ਨਾਲ ਬਹੁਤ ਜ਼ਿਆਦਾ ੱਤਕਾ ਹੋਇਆ ਨੇਂਗ ਸਿੰਘ ਗੁਰੂ ਦੀ ਫੌਜ ਸੀ ਅੱਜ ਛੇਵੇਂ ਪਾਸ਼ਾ ਜਣਾ ਅੱਜ ਸਵੇਰੇ ਸਵੇਰੇ ਵੀਡੀਓ ਦੇਖਿਆ ਤੁਸੀਂ ਵੀ ਦੇਖੀਓ ਕੱਲ ਜਲੰਧਰ ਦੀ ਸ਼ਰੇ ਆ ਮਨ ਦੇ ਕੋਪਾਂ ਵੀ ਮਾਰ ਰਿਹਾ ਕਮਲਾਜਮ ਵਰਦੀ ਪਾ ਕੇ ਨਾਗਾਲੀਆਂ ਕੋਪਾਂ ਸਿੱਧੀਆਂ ਆਏ ਮਾਰ ਰਿਹਾਗਾ ਉੱਥੇ ਫਿਰ ਦਿਲ ਕਸੂਸਦਾ ਯਾਰ ਉਹ ਜਾਲ ਆ ਜਾਂਦਾ ਸਾਰਾ ਕੁਝ ਆਪਣੇ ਨਾਲ ਮਗਲਾ ਨਹੀਂ ਕਰਿਆ ਯਾਰ ਮਾੜੀ ਗੱਲ ਐ ਜੇ ਉਹ ਕੁਝ ਗਲਤ ਕਰ ਰਹੇ ਨੇ ਤਾਂ ਵੈਸੇ ਨਸ਼ੇ ਖਰਾਬ ਹੀ ਲੜ ਰਹੇ ਨੇ ਜੇਕਰ ਉਹ ਕੁਝ ਗਲਤ ਕਰ ਰਹੇ ਨੇ ਉਹਨਾਂ ਨੂੰ ਲੈ ਜਾਓ ਉ ਲਾਹ ਦੇ ਮਾਰਕੁੱਟ ਤੇ ਉਹਨਾਂ ਨੂੰ ਧੱਕਾ ਕਰਕੇ ਜਦੋਂ ਕੋਈ ਚੰਗਾ ਕੰਮ ਥੋੜੀ ਆ ਯਾਰ ਕਿਉਂ ਇਹ ਕਿਸ ਦਾ ਰੂਪ ਧਾਰਨ ਕਰਦੀ ਜਾ ਰਹੇ ਨੇ ਇਹ ਸਰਕਾਰ ਜਾਂ ਸਰਕਾਰ ਦੇ ਜਿਹੜੇ ਅੱਗੇ ਪੈਰੋਕਾਰ ਨੇ ਨਸ਼ੇ ਦੇ ਨਾਮ ਤੇ ਕੀ ਕੁਝ ਹੋ ਰਿਹਾ ਲੁੱਟਾਂ ਖੁੱਟਾਂ ਕਰ ਰਹੇ ਨੇ ਬਾਹਲੇ ਲੋਕ ਗਰੀਬਾਂ ਦੀਆਂ ਉਟਾਂ ਸੁੱਟਾਂ ਬਾਹਲੇ ਲੋਕ ਵੀ ਕਰ ਰਹੇ ਨੇ ਹੁਣ ਪਤਾ ਲੱਗੇਗਾ ਬਣਾ ਵੀ ਮੈਨੂੰ ਫੋਨ ਆਏ ਨੇ ਪਰसों ਕੱਲ ਵੀ ਬਾਈ ਸਾਡੇ ਨਾਲ ਐ ਕਰਤਾ ਐ ਕਰਤਾ ਫਲਾਣੇ ਬੰਦੇ ਆਪਾਂ ਉਹਨਾਂ ਨੂੰ ਵੀ ਅੱਗੇ ਲੈ ਕੇ ਆਵਾਂਗੇ ਕੁਝ ਬੰਦੇ ਐ ਗਦਾਰਾਂ ਦੀ ਸਜ਼ਾ ਬਣਦੀ ਹੈ ਜੋ ਗਦਾਰਾਂ ਨੂੰ ਦੇਣੀ ਚਾਹੀਦੀ ਹੈ ਬਖਸ਼ ਨਹੀਂ ਚਾਹੀਦੀ ਜੋ ਗਦਾਰ ਨੇ ਉਹਨੂੰ ਤੁਸੀਂ ਆਪ ਹੀ ਹਿਸਾਬ ਲਾ ਲਓ ਕੀ ਕਰੀਏ ਯਾਰ ਬਹੁਤ ਬੁਰਾ ਹਾਲ ਹੈ ਬਹੁਤ ਬੁਰਾ ਹਾਲ ਹੈ ਜਦੋਂ ਕਿਸੇ ਤੇ ਝੁਲਮ ਹੁੰਦਾ ਮੈਂ ਇਥੋਂ ਰਹਿਣਾ ਨਹੀਂ ਜਾਂਦਾ ਮੇਰੇ ਤੇ ਆਪਦੇ ਹੋਇਆ ਲੋਕ ਇਹ ਗੱਲ ਨੂੰ ਸਮਝਣ ਨਾ ਸਮਝਣ ਕਿਉਂਕਿ ਜਿਸ ਤਨ ਲੱਗੇ ਸੋਤਣ ਜਾਣੇ ਮੁੱਲਾ ਕੀ ਜਾਣੇ ਪੀਰ ਭਾਈ ਮੇਰੇ ਉਮਜਮੀ ਬਾਲ ਕੋਹੇ ਸੀ ਮੈਨੂੰ ਉਮਜਮੀ ਪੜ ਕੇ ਕਰੇ ਲੱਗੇ ਸੀ ਉਹੀ ਮੈਂ ਵੀਡੀਓ ਚ ਦੇਖਿਆ ਕੱਲ ਛੋਟੇ ਛੋਟੇ ਬੱਚੇ ਬਾਣੇ ਚ ਨਿੰਗ ਸਿੰਘ ਜਲੰਧਰ ਦੀ ਇਹ ਕਰਨ ਹੈਗੀ ਉੱਥੇ ਠੇਕਿਆ ਮੂਰੇ ਉਹਨਾਂ ਨੇ ਲਿਖ ਕੇ ਲਾਇਆ ਸੀ ਉਹਨਾਂ ਨਾਲ ਬਹੁਤ ਹੀ ਤੱਕਾ ਹੋਇਆ ਆਪਾਂ ਉਹਨਾਂ ਲਈ ਬੋਲਣਾ ਚਾਹੁੰਦੇ ਸੀ ਬੋਲਤਾ ਕੁਸ ਕਰਨ ਜੋਗ ਹੋਤਾ ਕਰਨੀ ਪਰ ਕਰ ਕੀ ਸਕਦੇ ਕੋਈ ਉਹਨਾਂ ਦਾ ਸਰੋਕਾਰ ਹੀ ਨਹੀਂ ਕੋਈ ਪੁੱਛਦੀ ਨਹੀਂ ਉਹਨਾਂ ਨੂੰ ਵਿਚਾਰਿਆਂ ਦਾ ਖਾਇ ਤੱਕ ਮੈਂ ਕੱਲ ਦਾ ਦੁਪਹਿਰ ਦਾ ਵੀਡੀਓ ਪਾਈ ਹੋਈ ਆ ਮੇਰੇ ਕੋਲ ਅੱਜ ਸਵੇਰੇ ਸ਼ੋਅ ਜੱਗਾਂ ਮੈਂ ਕੰਮ ਧੰਦਾ ਹੋੜਾ ਮੋਟਾ ਖੇਤ ਜਾਣਾ ਪਤਾ ਨਹੀਂ ਲੱਗਦਾ ਭਾਈ ਧਿਆਨ ਦਿਓ ਕੀ ਗੱਲ ਹੋਈ ਆ ਪਤਾ ਕਰੋ ਹੁਣ ਲੁਧਿਆਣੇ ਜਲੰਧਰ ਠੇਕਿਆਂ ਕੋਲੇ ਸ਼ਰਾਬ ਦੇ ਠੇਕਿਆਂ ਕੋਲੇ ਉਹਰੇ ਦਾਣਾ ਮੰਡੀ ਜਿਹੜੇ ਖੇ ਦੇ ਕੋਲ ਘਰ ਜਿਹਨਾਂ ਉਥੇ ਜੇ ਲੋਕਲ ਬੰਦੇ ਨੇ ਪਤਾ ਕਰੋ ਵੀ ਉਹਨਾਂ ਨਾਲ ਕੀ ਕਟਨਾ ਹੋਈ ਹੈ ਸੱਚ ਨੂੰ ਲੈ ਕੇ ਆਓ ਸਾਹਮਣੇ ਨਹੀਂ ਪੁਲਿਸ ਤਾਂ ਉਹਨਾਂ ਤੇ ਸੌਅ ਇਲਜ਼ਾਮ ਲਾ ਦਿੰਦੀ ਹੈ ਇਹ ਉਹਨਾਂ ਦਾ ਉਹ ਵੀ ਇਹ